ਬਾਕੀ ਨੋਟ ਕਰਨਾ ਕਿ ਆਓ ਕਮੇਟੀਆਂ ਬਣਾਓ ਪਰ ਬਾਕੀ ਜਨਾ ਕਰਾਂਗਾ ਜਿਹੜੇ ਕਰਕੇ ਦੇ ਵਿੱਚ ਅਸ਼ਕਲ ਜੀ ਮੈਂ ਡਾਕਟਰ ਮਨਵੀਰ ਸਿੰਘ ਐਮ ਐਲ ਏ ਪਟਿਆਲਾ ਦਿਹਾਤੀ ਅੱਜ ਮੈਂ بطور ਸਿਹਤ ਮੰਤਰੀ ਨਹੀਂ ਬਲਕਿ ਆਪਣੇ ਬਨਾਲਾ ਦਿਹਾਤੀ ਦੇ ਹਲਕੇ ਦੇ ਵਿੱਚ بطور ਐਮ ਐਲ ਏ ਜੋ ਸਾਡੇ ਮਾਰਜੋਕ ਮੁਖਵੰਤੀ ਸਾਹਿਬ ਦਾ ਉਹਨਾਂ ਨੇ ਸਾਨੂੰ ਕਿਹਾ ਸਾਨੂੰ ਉਹਦਾ ਹੁਕਮ ਆਦੇਸ਼ ਹੋਇਆ ਕਿ ਸਰਕਾਰ ਤੁਹਾਡੇ ਦੁਆਰ ਤੇ ਸਾਰੇ ਪਿੰਡਾਂ ਜਾਣਾ ਜਿਵੇਂ ਵੋਟਾਂ ਮੰਗਣ ਗਏ ਸੀ ਇਕੱਲੀ ਇਕੱਲੀ ਮੁਸ਼ਕਲ ਸੁਣਨੀ ਆ ਮਸਲਿਆਂ ਦਾ ਹੱਲ ਕਰਨਾ ਮੈਂ ਸਾਰੇ ਅਫਸਰ ਸਰਵਾਨ ਏਡੀਸੀ ਡਿਵਰਕੈਂਟ ਐਸਡੀਐਮ ਆਪਣੇ ਸਰੂ ਸਾਹਿਬ ਜਨ ਸਾਹਿਬ ਸਾਰੇ ਮੈਕਮਲੇ ਦੇ ਜਿਹੜੇ ਕਰਮਚਾਰੀਆਂ ਨਾਲ ਲੈ ਕੇ ਆਇਆ ਲੋਕਾਂ ਦੀਆਂ ਸਾਰੀਆਂ ਸਮੱਸਿਆ ਦਾ ਜਿਹੜਾ ਹੱਲ ਹੈ ਮੌਕੇ ਤੇ ਕੀਤਾ ਜਾ ਰਿਹਾ ਉਹਨਾਂ ਦੇ ਪਿੰਡ ਦੇ ਵਿੱਚ ਜਿਵੇਂ ਮੈਂ ਹੁਣ ਅਸਮੇ ਪਹਲਾਣਾ ਪਿੰਡ ਦੇ ਵਿੱਚ ਆ ਉਹਨਾਂ ਦੀ ਜਿਹੜੀ ਹੈਗੀ ਆ ਉਹ ਸਕੂਲ ਦੀ ਸੜਕ ਬਣ ਗਈ ਆ ਪੁਰੀਆਂ ਪਾ ਰਹੀਆਂ ਵਾਟਰ ਪੂਲਰ ਲੱਗ ਗਿਆ ਤੇ ਕਿਹੜੇ ਕਿਹੜੇ ਕੰਮ ਉਹਨਾਂ ਦੇ ਆਉਣ ਵਾਲੇ ਹਫ਼ਤੇ 'ਚ ਹੋਣਗੇ ਕਿਹੜੇ ਮਹੀਨੇ ਛੋੜ ਦੇ ਕਿਹੜੇ ਜਿਹੜੀ ਕੋਈ ਨਵੀਂ ਸੜਕ ਬਣਨੀ ਆ ਉਹਨੇ ਟਾਈਮ ਲੱਗ ਸਕਦਾ। ਬਾਕੀ ਸਾਰੇ ਜਿਹੜੇ ਕੰਮ ਐ ਪਿੰਡ ਦੇ ਸਪੋਰਟ ਦੀ ਸਫਾਈ ਦਾ ਜਿਹੜਾ ਹੈਗਾ ਉਹ ਲਿਕੁਇਡ ਵੇਸਟ ਮੈਨੇਜਮੈਂਟ ਦਾ ਪਲਾਂਟ ਬਣ ਗਿਆ ਉਹ ਚੱਲਦਾ ਹੋ ਜੇਗਾ 1 ਮਹੀਨੇ ਦੇ ਵਿੱਚ। ਤੋਂ ਹਰ ਚੀਜ਼ ਦੀ ਟਾਈਮ ਲਾਈਨ ਦੇ ਰਹੇ ਆ। ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹੁਕਮ ਹੈ ਤੇ ਮੈਂ ਸਾਰੇ ਲੋਕਾਂ ਨੂੰ ਵੀ ਬੇਨਤੀ ਕਰਦਾ। ਕਿ ਜਦੋਂ ਮੈਂ ਆਉਣਾ ਮੇਰੇ ਕੋਲ ਸਾਰੇ ਅਫਸਰ ਹੁੰਦੇ ਆ ਜਿਹਨੂੰ ਰਾਸ਼ਨ ਨਹੀਂ ਮਿਲਦਾ ਜੀ, ਜਿਹਨੂੰ ਪੈਨਸ਼ਨ ਦੀ ਦਿੱਕਤ ਹੈ ਜੀ, ਜਿਹੜੇ ਤੁਹਾਡੇ ਕੋਲ ਸਕੂਲ ਦੀ ਆਂਗਣਵਾੜੀ ਦੀ ਦਿੱਕਤ ਹੈ। ਅਸੀਂ ਇਹ ਪ੍ਰਣ ਕੀਤਾ ਕਿ ਹਰ ਪਿੰਡ ਦੇ ਵਿੱਚ ਛੇਡਰ ਦੇ ਸੂਰਤਾਂ ਹਰ ਪਿੰਡ ਤੱਕ ਪਹੁੰਚਾਣੀ ਆ ਉਹਦੇ ਵਾਸਤੇ ਸਾਡੇ ਕੋਲ ਜਿਹੜੀਆਂ 5 ਜੜੀਆਂ ਹੈਗੀਆਂ ਉਹ ਮੋਬਾਈਲ ਮੈਡੀਕਲ ਯੂਨਿਟ ਅਸੀਂ ਅਰੇਂਜ ਕੀਤੇ ਆ ਐਨ ਜੀਓ ਸਾਡੀ ਮਦਦ ਕਰ ਰਹੀ ਆ ਉਹਦੇ ਵਿੱਚ ਤੇ ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਵਿਦਿਆ ਤੇ ਪਿੰਡ ਦੇ ਬੱਚਿਆਂ ਨੂੰ ਇਹ ਰਿਕਸ਼ਾ ਦੇ ਕੇ ਬੱਚਿਆਂ ਨੂੰ ਜਿਹੜੇ ਪ੍ਰਾਇਮਰੀ ਤੋਂ ਬਾਅਦ ਇੱਥੇ ਪ੍ਰਾਇਮਰੀ ਸਕੂਲ ਆ ਉਹਨਾਂ ਨੂੰ ਹਾਈ ਸਕੂਲ ਫਿਰ ਹਾਇਰ ਸਕੂਲ ਫਿਰ ਕਾਲਜ ਤੱਕ ਪਹੁੰਚਾਉਣਾ ਉਹਦੇ ਵਾਸਤੇ ਟਰਾਂਸਪੋਰਟ ਦੇਣੀ ਇਹ ਸਾਰਾ ਅਸੀਂ ਲੋਕਾਂ ਦੇ ਨਾਲ ਮਿਲ ਕੇ ਜਿੰਦਾ ਮੁੱਖ ਮੰਤਰੀ ਸਾਊਥ ਬੁਚਰ ਦੋਸਾ ਅਸੀਂ ਕਰਦੇ ਆ ਖੇਡਣ ਦਾ ਮੌਕਾ ਪੜਨ ਦਾ ਮੌਕਾ ਬੰਡ ਸਫਾਈ ਕਰਨੀ ਆ ਰੋਜ਼ਗਾਰ ਕਿੱਦਾਂ ਦੇਣਾ ਪੈਂਦੇ ਲੋਕਾਂ ਨੂੰ ਇਹ ਸਾਰੇ ਮਸਲੇ ਲੋਕਾਂ ਨਾਲ ਵਿਚਾਰ ਚਾਰ ਪੰਜ ਰੇ ਵੀ ਕਰ ਰਹੇ ਆ ਤੇ ਲੋਕਾਂ ਨੂੰ ਜਿਹੜੇ ਆ ਗਏ ਉਹਨਾਂ ਦੇ ਰੋਜ਼ਮਰਾਂ ਦੇ ਮਸਲੇ ਆ ਗਲੀਆਂ ਦੇ ਨਾਲੀਆਂ ਦੇ ਸਟਰੀਟ ਲਾਈਟ ਦੇ ਉਹਨਾਂ ਨੂੰ ਰਾਸ਼ਨ ਦੇ ਪੈਨਸ਼ਨਾਂ ਦੇ ਨਿਰੇਗਾ ਦੇ ਇਹ ਸਾਰੇ ਮਸਲੇ ਉਹਨ ਦਾ سپورਟ ਵੀ ਕਰਦੇ ਆ ਤੇ ਇਹ ਸਾਡਾ ਪਰਾਲਾ ਲਗਾਤਾਰ ਮੈਂ ਨੌਂ ਪਿੰਡਾਂ 'ਚ ਹਰ ਵੀਕਐਂਡ ਦੇ ਕੋਲ ਮੇਰੇ ਕੋਲੇ ਸਭਾ ਹੁੰਦਾ ਹਰ ਸ਼ਨੀਵਾਰ ਐਤਵਾਰ ਨੂੰ ਮੈਂ ਨੌਂ ਪਿੰਡਾਂ ਜਾਣਾ ਕਿਸੇ ਵਾਰਾ ਸਾਰੇ ਮਿਲ ਜਾਵਾਂਗੇ ਚਾਹੂੰਗਾ ਔਰ ਇਹ ਮੇਰਾ 6 ਤੋਂ 8 ਮਹੀਨੇ ਬਾਅਦ ਸਰਕਲ ਬਣੇਗਾ ਤੇ ਲਗਾਤਾਰ ਮੇਰੇ ਜਿਹੜੇ ਆ ਗਿਆ ਇਹ ਚੱਲ ਜਾਣਾ ਹੈ ਸੋ ਐਮਐਲਏ ਤੁਹਾਡਾ ਐਮਐਲਏ ਤੁਹਾਡੇ ਦੁਆਰ ਜੋ ਸਾਡੇ ਅਸੀਂ ਇਹਦੇ ਤੇ ਅਸੀਂ ਪੂਰੇ ਜਿਹੜਾ ਹੈਗਾ ਕਦ ਤੇ ਪਹਿਲਾਂ ਦੇ ਆ ਕੇ ਮੁੱਖ